ਬਿੱਲੀ ਕਿੱਡੀ ਛੇਤੀ ਭੁੜਕ ਕੇ ਥੈਲਿਓਂ ਬਾਹਰ ਆਈ ਆ। ਇੱਕ ਨਿੱਕੀ ਕਲਿੱਪ ਵੇਖੋ, ਫਿਰ ਗੱਲ ਕਰਦੇ ਆ।
ਜੇ ਕਹੋ ਆਕਾਸ਼ ਬੱਤਾ ਭਲਾ ਮਾਨਸ ਆ, ਭਲਾ ਮਾਨਸ ਨਹੀਂ ਹੈ। ਠੀਕ ਆ, ਰੇਟ ਤੈਅ ਨਹੀਂ ਹੋਇਆ, ਰੇਟ ਵੱਧ ਮੰਗ ਲਿਆ। ਹੁਣ ਸ਼ਰੇਆਮ ਕੀ ਆ, ਉਹ ਪਿਛਲੇ ਕੁਝ ਮਹੀਨਿਆਂ ਦੇ ਪੈਸੇ ਦੀ ਅਦਾਇਗੀ ਦੀ ਵੀ ਗੱਲ ਕਰ ਰਹੇ ਆ। ਉਹਦਾ ਮਤਲਬ ਇਹ ਹੈ ਕਿ ਪੈਸੇ ਤਾਂ ਦੇ ਰਿਹਾ ਸੀ, ਹੁਣ ਰੇਟ ਵਧਾਤਾ ਸੀ। ਉਹ ਰੇਟ ਕੀ ਆ, ਕਿਤੇ ਉਹਨੂੰ ਪੁੱਗਿਆ ਇਹ।
ਪਿਛਲੇ ਸੰਘਰਸ਼ ਵੇਲੇ ਬਣੀ ਆਮ ਧਾਰਨਾ ਕਿੱਡੀ ਛੇਤੀ ਸੱਚ ਸਾਬਤ ਹੋਈ ਆ। ਕਾਮਰੇਡ ਹਮੇਸ਼ਾ ਕਾਂਗਰਸ ਦੇ ਨਾਲ ਰਲ ਕੇ ਪਹਿਲਾਂ ਤਾਂ ਫਸਲ ਤਿਆਰ ਕਰਨ 'ਚ ਮਦਦ ਕਰਦੇ ਰਹਿੰਦੇ ਨੇ, ਇਹਦੇ 'ਚ ਕੋਈ ਸ਼ੱਕ ਨਹੀਂ। ਜਨਤਾ ਨੂੰ ਭੜਕਾਉਣਾ, ਨੌਜਵਾਨਾਂ ਨੂੰ ਭੜਕਾਉਣਾ ਕਿਸੇ ਨਾ ਕਿਸੇ ਗੱਲੇ, ਪਰ ਮੌਕਾ ਮਿਲਣ ਤੇ ਪੁਲਿਸ ਦੀ ਮੁਖਬਰੀ। ਕਿੰਨੇ ਪੰਜਾਬ 'ਚ ਅਜਿਹੇ ਉਦਾਹਰਣ ਨੇ ਜਿਹੜੇ ਕਾਮਰੇਡ ਜਿਹੜੇ ਨੇ ਉਹ ਸੰਘਰਸ਼ ਦਾ ਪੁਲਿਸ ਦੀ ਮੁਖਬਰੀ ਕਰਦੇ ਰਹੇ ਨੇ। ਆਹ ਸੱਜਣ ਵੀ ਹੁਣ ਨਿੱਕੀ ਨਿੱਕੀ ਗੱਲਾਂ ਤੇ ਵੈਸੇ ਨੌਜਵਾਨਾਂ ਨੂੰ ਭੜਕਾਉਣ ਦਾ ਕੰਮ ਕਰਦਾ ਰਹਿੰਦਾ ਆ, ਪਰ ਜਦੋਂ ਮੌਕਾ ਲੱਗਾ ਕਿੱਡੀ ਛੇਤੀ ਪੁਲਿਸ ਦੇ ਹੱਕ 'ਚ ਆਣ ਖੜਾ ਹੋਇਆ। ਵੱਡਾ ਕਾਰੋਬਾਰੀ ਆ, ਪੈਸਾ ਭਰਦਾ ਆ, ਇਹਦਾ ਮਤਲਬ ਕੋਈ ਨਾ ਕੋਈ ਉਹਦੇ 'ਚ ਕਮੀਆਂ ਪੇਸ਼ੀਆਂ ਤੇ ਹੋਣਗੀਆਂ ਹੀ ਜਿਹੜਾ ਉਹ ਪੈਸੇ ਭਰਦਾ ਰਿਹਾ। ਪਰ ਪੁਲਿਸ ਨੂੰ ਡਿਫੈਂਡ ਕਰਨ ਦੀ ਕੀ ਲੋੜ ਆ ਪਈ ਆ? ਕਿੱਡੀ ਛੇਤੀ ਕਾਮਰੇਡ ਹੁਣੀ ਪੁਲਿਸ ਦੇ ਅੱਗੇ ਆਣ ਕੇ ਦੀਵਾਰ ਬਣ ਕੇ ਖਲੋਣ ਦੀ ਕੋਸ਼ਿਸ਼ ਕਰ ਰਹੇ ਨੇ। ਜਾਂਚ ਹੋ ਲੈਣ ਦਿਓ, ਸਭ ਕੁਝ ਸਾਹਮਣੇ ਆ ਹੀ ਜਾਣਾ ਹੈ। ਭਾਵੇਂ ਉਹ ਕਾਰੋਬਾਰੀ ਪੈਸੇ ਦਿੰਦਾ ਵੀ ਹੋਵੇ, ਪਰ ਜ਼ਿੰਮੇਵਾਰੀ ਤਾਂ ਸਰਕਾਰ ਦੀ ਆ, ਪੁਲਿਸ ਦੀ ਆ, ਤੇ ਫੜਿਆ ਪੁਲਿਸ ਵਾਲਾ ਗਿਆ ਆ, ਇਸ ਲਈ ਸਭ ਤੋਂ ਵੱਡਾ ਕਸੂਰ ਉਸੇ ਦਾ ਆ, ਸਰਕਾਰ ਦਾ ਆ। ਦੱਸੋ ਹੁਣ ਉਹਨੂੰ ਡਿਫੈਂਡ ਕਰਨ ਲੱਗ ਪਏ ਨੇ ਆਣ।